ਜਲੰਧਰ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਅੱਜ ਡੋਨਾਲਡ ਟਰੰਪ ਅਤੇ ਨਰਿੰਦਰ ਮੋਦੀ ਦਾ ਜਿਹੜਾ ਹੈਗਾ ਹੈ ਉਹ ਪੁਤਲਾ ਸਾੜਿਆ ਹੈਗਾ। ਉਸ ਤੋਂ ਲਹਿਦਾ ਏਅਰਪਲੇਨ ਦਾ ਵੀ ਪੁਤਲਾ ਸਾੜਿਆ ਹੈਗਾ ਹੈ। ਸਾਡੇ ਨਾਲ ਕਾਂਗਰਸ ਦੇ ਸ਼ਹਿਰੀ ਪ੍ਰਧਾਨ ਜਿਹੜੇ ਹੈਗੇ ਨੇ ਰਜਿੰਦਰ ਬੇਰੀ ਹੋਰੀ ਸਾਡੇ ਨਾਲ ਨੇ। ਤੇ ਬੇਰੀ ਸਾਹਿਬ, ਅੱਜ ਪੁਤਲਾ ਵੀ ਸਾੜਿਆ ਹੈਗਾ ਹੈ, ਤੁਸੀਂ ਜਹਾਜ਼ ਵੀ ਸਾੜਿਆ ਨਾਲ ਹੀ। ਮੇਨ ਕਾਰਨ ਕੀ ਰਿਹਾ ਜਿਸ ਕਾਰਨ ਤੁਹਾਨੂੰ ਇਹ ਤਿੰਨੋਂ ਚੀਜ਼ਾਂ ਸਾੜਨੀਆਂ ਪੈ ਗਈਆਂ ਅੱਜ?
ਦੇਖੋ, ਜਿਹੜੀ ਸ਼ਰਮਨਾਕ ਘਟਨਾ ਇੱਕ ਦਿਨ ਪਹਿਲਾਂ ਘਟੀ ਹੈ, ਜਿਹੜੇ ਸਾਡੇ ਬੱਚੇ USA ਤੋਂ ਡਿਪੋਰਟ ਕਰਕੇ ਵਾਪਸ ਭੇਜੇ ਗਏ ਹੈ। ਵਾਪਸ ਭੇਜਣ ਵਾਲੀ ਗੱਲ ਅਸੀਂ ਮੰਨ ਲੈਂਦੇ ਹਾਂ, ਲੇਕਿਨ ਜਿਸ ਤਰੀਕੇ ਨਾਲ ਜੰਜੀਰਾਂ ਬੰਨ੍ਹ ਕੇ ਉਹਨਾਂ ਦੀਆਂ ਲੱਤਾਂ ਤੇ ਵੀ, ਉਹਨਾਂ ਦੀਆਂ ਬਾਹਾਂ ਤੇ ਵੀ, ਔਰ 40-40 ਘੰਟੇ ਉਹਨਾਂ ਨੂੰ ਵਾਸ਼ਰੂਮ ਤੱਕ ਜਾਣ ਨਹੀਂ ਦਿੱਤਾ ਗਿਆ, ਰਗੜਦੇ ਰਗੜਦੇ ਵਾਸ਼ਰੂਮ ਗਏ ਆ। ਬੜੀ ਮਾੜੀ ਗੱਲ ਹੋਈ ਹੈ। ਜਿਹੜਾ ਮੋਦੀ ਕਹਿੰਦਾ ਸੀ ਮੇਰਾ 56 ਇੰਚ ਦਾ ਸੀਨਾ ਹੈ, ਉਹ ਅੱਜ 56 ਇੰਚ ਦਾ ਸੀਨਾ ਜਿਹੜਾ ਮੇਰਾ ਖਿਆਲ 6 ਇੰਚ ਦਾ ਵੀ ਨਹੀਂ ਰਹਿ ਗਿਆ। ਛੋਟਾ ਜਿਹਾ ਕੰਟਰੀ ਹੈ ਕੋਲੰਬੀਆ, ਉਹਦੇ ਬੱਚੇ ਵੀ ਡਿਪੋਰਟ ਹੋਏ ਸੀ, ਲੇਕਿਨ ਉਹਨੇ ਅਮਰੀਕਾ ਨੂੰ ਕਿਹਾ ਕਿ ਮੇਰੇ ਬੱਚਿਆਂ ਨੂੰ ਹੱਥਕੜੀ ਲਾ ਕੇ ਇਸ ਤਰੀਕੇ ਨਾਲ ਨਹੀਂ ਲਿਆਉਣਾ, ਮੇਰਾ ਜਹਾਜ਼ ਜਾਏਗਾ, ਉਹ ਉਹਨਾਂ ਦੇ ਬੱਚਿਆਂ ਨੂੰ ਲੈ ਕੇ ਆਏਗਾ। ਔਰ ਉਹਨੇ ਆਪਣਾ ਜਹਾਜ਼ ਭੇਜਿਆ ਔਰ ਆਪਣੇ ਬੱਚਿਆਂ ਨੂੰ ਲੈ ਕੇ ਆਇਆ।
ਜੈ ਸ਼ੰਕਰ ਹੋਰੀ ਸੰਸਦ ਦੇ ਵਿੱਚ ਕਹਿੰਦੇ ਨੇ ਕਿ ਬਈ ਵਿਦੇਸ਼ ਮੰਤਰੀ ਕਹਿੰਦੇ ਕਿ ਇਹ ਪਹਿਲੀ ਵਾਰ ਨਹੀਂ ਹੋਇਆ, ਇਹ 2009 ਤੋਂ ਹੋ ਰਿਹਾ ਹੈਗਾ ਹੈ ਤੇ ਇਦਾਂ ਹੀ ਹੱਥਕੜੀਆਂ ਪਾ ਕੇ ਲੈ ਕੇ ਆਉਂਦੇ ਨੇ, ਅਮਰੀਕਾ ਦਾ ਇਹ ਰੂਲ ਹੈਗਾ।
ਮੇਰੀ ਵੀ 50 55 ਸਾਲ ਦੀ ਉਮਰ ਹੈ, ਮੈਂ ਕਦੇ ਨਹੀਂ ਦੇਖਿਆ ਕਿ ਡਿਪੋਰਟ ਹੋਏ ਬੱਚੇ ਦਾ ਪਾਸਪੋਰਟ ਉਹ ਰੱਖ ਸਕਦੇ ਆ, ਵਾਈਟ ਸਲਿੱਪ ਦੇ ਉੱਪਰ ਵਾਪਸ ਭੇਜ ਸਕਦੇ ਆ, ਲੇਕਿਨ ਬੱਚੇ ਨੂੰ ਹੱਥ ਕੜੀਆਂ ਲਾ ਕੇ ਪੈਰਾਂ ਤੇ ਵੀ ਔਰ ਹੱਥਾਂ ਤੇ ਕਦੇ ਵੀ ਕਿਸੇ ਵੀ ਕੰਟਰੀ ਨੇ ਇਸ ਤਰੀਕੇ ਨਾਲ ਨਹੀਂ ਭੇਜਿਆ ਜਿਸ ਤਰੀਕੇ ਦੇ ਨਾਲ ਟਰੰਪ ਸਰਕਾਰ ਨੇ, ਜਿਹੜਾ ਟਰੰਪ ਤੇ ਮੋਦੀ ਦੀ ਦੋਵਾਂ ਦੀ ਦੋਸਤੀ ਹੈ, ਜਿਸ ਤਰੀਕੇ ਨਾਲ ਉਹਨੇ ਭੇਜਿਆ, ਇਸ ਤੋਂ ਸ਼ਰਮਨਾਕ ਘਟਨਾ ਕੋਈ ਨਹੀਂ ਹੋ ਸਕਦੀ।
ਅੱਛਾ, ਮੋਦੀ ਸਰਕਾਰ ਦੇ ਲੋਕ ਜਿਹੜੇ ਹੈਗੇ ਨੇ ਜਾਂ ਫਿਰ ਬੀਜੇਪੀ ਲੋਕ ਨੇ, ਉਹ ਕਹਿੰਦੇ ਮੋਦੀ ਅਤੇ ਟਰੰਪ ਦੀ ਯਾਰੀ ਬੜੀ ਹੈਗੀ ਹੈ, ਤੇ ਇਹ ਯਾਰੀ ਕੰਮ ਨਹੀਂ ਆਈ ਤੁਹਾਨੂੰ?
ਮੈਂ ਵੀ ਉਹੀ ਕਹਿਣਾ ਵੀ ਇਹ ਜਿਹੜੀ ਯਾਰੀ ਸੀਗੀ, ਇਹ ਯਾਰੀ ਨਾਲ ਕਿਸ ਤਰੀਕੇ ਦੇ ਨਾਲ ਜਿਹੜੇ ਬੱਚੇ ਬੇਰੋਜ਼ਗਾਰ ਸੀ, ਜਿਨ੍ਹਾਂ ਨੂੰ ਮੋਦੀ ਦੀ ਸਰਕਾਰ ਨੇ ਰੋਜ਼ਗਾਰ ਨਹੀਂ ਦਿੱਤਾ ਸੀਗਾ, ਉਹ ਆਪਣਾ ਰੋਜ਼ਗਾਰ ਲੱਭਣ ਵਾਸਤੇ ਆਪਣੇ ਮਕਾਨ, ਆਪਣੀਆਂ ਜ਼ਮੀਨਾਂ ਵੇਚ ਕੇ ਗਏ ਸੀਗੇ, ਔਰ ਉਹਨਾਂ ਨੂੰ ਜੰਜੀਰਾਂ ਦੇ ਨਾਲ ਬੰਨ੍ਹ ਕੇ ਜਿਹੜੀ ਮੋਦੀ ਔਰ ਟਰੰਪ ਦੀ ਯਾਰੀ ਸੀਗੀ, ਉਹ ਸਾਫ਼ ਜ਼ਾਹਰ ਹੁੰਦੀ ਹੈ ਵੀ ਕਾਹਦੀ ਯਾਰੀ ਸੀਗੀ। ਇਹ ਡਰਦਾ ਇਹਦਾ ਮਤਲਬ ਅਮਰੀਕਾ ਤੋਂ। ਇਹਨੂੰ ਚਾਹੀਦਾ ਸੀਗਾ ਜੇ ਬੱਚੇ ਕੋਈ ਸਾਡੇ ਨਾਲ ਗਲਤੀ ਕੀਤੀ, ਕਿਸੇ ਨਾ ਕਿਸੇ ਢੰਗ ਨਾਲ ਪਹੁੰਚੇ, ਵੈਸੇ ਤਾਂ ਉੱਥੇ ਐਡਜਸਟ ਕਰਦੇ।
ਉਹ ਤਾਂ ਕਹਿੰਦੇ ਅਸੀਂ ਬਈ ਮੋਦੀ ਕਿਵੇਂ ਡਰੇਗਾ, ਉਹ ਤਾਂ ਸੁਪਰ ਪਾਵਰ ਹੈ, ਕਹਿੰਦੇ ਵੀ ਅਸੀਂ।
ਮੈਂ ਵੀ ਉਹੀ ਕਹਿੰਦਾ ਵੀ ਜਿਹੜੇ ਮੋਦੀ ਸਾਹਿਬ ਕਹਿੰਦੇ ਕਿ ਮੈਂ ਸੁਪਰ ਪਾਵਰ ਹਾਂ, ਉਹ ਤੇ ਇੱਕੋ ਝਟਕੇ ਦੇ ਨਾਲ ਪਿੱਛੇ ਹਟ ਗਏ। ਔਰ ਉਹਨਾਂ ਨੂੰ ਚਾਹੀਦਾ ਸੀ ਕਿ ਟਰੰਪ ਦਾ ਪੂਰਾ ਮੁਕਾਬਲਾ ਕਰਦੇ। ਅਸੀਂ ਹਿੰਦੁਸਤਾਨੀ ਆ, ਸਾਡੀ ਪ੍ਰਧਾਨ ਮੰਤਰੀ ਨਾਲ ਨਹੀਂ ਗੱਲ, ਜੇ ਪ੍ਰਧਾਨ ਮੰਤਰੀ ਤਗੜਾ ਹੈ ਤੇ ਹਿੰਦੁਸਤਾਨ ਤਗੜਾ ਹੈ। ਜੇ ਰੋਜ਼ਗਾਰ ਦੇ ਦਿੰਦਾ ਤਾਂ ਬੱਚੇ ਜਾਂਦੇ ਹੀ ਨਾ। ਜੇ ਕਿਸੇ ਬੱਚੇ ਨੂੰ ਨਹੀਂ ਰੋਜ਼ਗਾਰ ਮਿਲਿਆ ਤਾਂ ਵਿਚਾਰਾ ਕਿਸੇ ਨਾ ਕਿਸੇ ਧੱਕੇ ਖਾ ਕੇ ਕਿਸੇ ਨਾ ਕਿਸੇ ਤਰੀਕੇ ਨਾਲ ਗਿਆ, ਉਹਨੂੰ ਉੱਥੇ ਐਡਜਸਟ ਹੋਣਾ ਚਾਹੀਦਾ ਸੀ। ਤੇ ਜੇ ਉਹਨਾਂ ਨੂੰ ਲਿਆਉਣਾ ਸੀਗਾ ਤੇ ਸਾਡਾ ਜਹਾਜ਼ ਜਾਂਦਾ, ਇਸ ਤਰੀਕੇ ਨਾਲ ਜੰਜੀਰਾਂ ਨਾਲ ਜਕੜ ਕੇ ਉਹਨਾਂ ਨੂੰ ਨਹੀਂ ਲਿਆਉਣਾ ਚਾਹੀਦਾ।
ਅੱਛਾ, ਬੀਜੇਪੀ ਦੇ ਕਈ ਲੀਡਰ ਨੇ, ਉਹ ਕਹਿੰਦੇ ਪਏ ਨੇ ਕਿ ਬਈ ਬੱਚੇ ਜਿਹੜੇ ਆਏ ਹੈਗੇ, ਜਿਹੜੇ ਡਿਪੋਰਟ ਕੀਤੇ, ਉਹ ਅਨਲੀਗਲ ਤਰੀਕੇ ਨਾਲ ਗਏ ਸੀਗੇ, ਗਲਤ ਵੇ ਨਾਲ ਗਏ ਸੀਗੇ। ਹੁਣ ਜੋ ਕਾਰਵਾਈ ਬਣਦੀ ਉਹ ਤਾਂ ਹੋਣੀ ਹੋਣੀ ਹੈ।
ਮੈਂ ਕਿਹਾ ਸਾਡੇ ਇੱਥੇ ਬੰਗਲਾਦੇਸ਼ੀ ਬੜੇ ਗਲਤ ਤਰੀਕੇ ਨਾਲ ਆਉਂਦੇ ਆ, ਅਸੀਂ ਉਹਨਾਂ ਨੂੰ ਡਿਪੋਰਟ ਤੇ ਕਰ ਦਿੰਦੇ ਆ, ਪਰ ਕਦੇ ਇਦਾਂ ਦੀਆਂ ਜੰਜੀਰਾਂ ਜਕੜ ਕੇ ਨਹੀਂ ਕਦੀ ਵੀ ਕੀਤਾ। ਜੇ ਕੋਈ ਬੱਚੇ ਨੂੰ ਰੋਜ਼ਗਾਰ ਹੀ ਨਹੀਂ ਮਿਲਿਆ, ਜੇ ਮੈਨੂੰ ਰੋਜ਼ਗਾਰ ਨਹੀਂ ਮਿਲੂਗਾ, ਮੈਂ ਕਿਸੇ ਨਾ ਕਿਸੇ ਢੰਗ ਨਾਲ ਬਾਹਰ ਜਾਣ ਦੀ ਕੋਸ਼ਿਸ਼ ਕੀਤੀ।
ਹਾਂ,
ਇਹਨਾਂ ਨੂੰ ਨਹੀਂ ਪਤਾ, ਇਹਨਾਂ ਨੂੰ ਵੀ ਤਾਂ ਪਤਾ ਹੈ।
ਸਹੀ ਤਰੀਕੇ ਵੀ ਹੈਗੇ ਨੇ, ਸਹੀ ਤਰੀਕੇ ਨਾਲ ਵੀ ਜਾ ਸਕਦੇ ਸੀ।
ਇਹ ਨਹੀਂ, ਸਹੀ ਤਰੀਕੇ ਨਾਲ ਵੀ ਗਏ ਹੋਣਗੇ ਵਿੱਚੋਂ ਕਈ ਸਹੀ ਤਰੀਕੇ ਨਾਲ, ਕਈਆਂ ਦਾ ਟਾਈਮ ਜਿੱਦਾਂ ਸਾਲ ਵਾਸਤੇ ਜਾਂ 2 ਸਾਲ ਵਾਸਤੇ ਹੈ, ਉੱਥੇ ਵਰਕ ਆਰਡਰ ਮਿਲਦਾ, ਕਈਆਂ ਨੂੰ ਅੱਗੋਂ ਐਕਸਟੈਂਡ ਨਹੀਂ ਹੋਇਆ ਹੋਣਾ, ਉਹ ਵਿਚਾਰੇ ਵਾਪਸ ਨਹੀਂ ਆਏ।
ਹੂੰ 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 ਹੂੰ
ਇਹ ਜ਼ਰੂਰੀ ਨਹੀਂ ਸਾਰੇ ਅਨਲੀਗਲ ਗਏ ਹੈ।
ਹੂੰ
ਕਈਆਂ ਨੂੰ ਵਰਕ ਆਰਡਰ ਅੱਗੋਂ ਐਕਸਟੈਂਡ ਨਹੀਂ ਹੋਇਆ, ਕਈ ਇਦਾਂ ਦੇ ਬੱਚੇ ਵੀ ਸੀ ਜਿਹਨਾਂ ਨੂੰ ਇਦਾਂ ਵਾਪਸ ਭੇਜਿਆ।
ਹੂੰ ਹੂੰ। ਅੱਛਾ, ਜਿਸ ਤਰੀਕੇ ਦੇ ਨਾਲ ਹੁਣ ਇੰਟਰਨੈਸ਼ਨਲ ਮੀਡੀਆ ਦੇ ਉੱਪਰ ਭਾਰਤ ਦੀ ਬੇਇੱਜ਼ਤੀ ਹੋ ਰਹੀ ਹੈ, ਉਹ ਮੇਨ ਵੱਡਾ ਕਾਰਨ ਤੁਸੀਂ ਹੁਣ ਕੀ ਸਮਝਦੇ ਹੋ?
ਮੈਂ ਤੇ ਇਹ ਕਹਾਂਗਾ ਕਿ ਸੈਂਟਰ ਦੀ ਜਿਹੜੀ ਸਰਕਾਰ ਹੈ, ਉਹ ਸਿਰਫ ਧਰਮ ਦੇ ਨਾਂ ਤੇ ਚਲਾ ਰਿਹਾ।
ਹੂੰ ਹੂੰ
ਉਹਨੂੰ ਚਾਹੀਦਾ ਕਿ ਇੰਟਰਨੈਸ਼ਨਲ ਲੈਵਲ ਤੇ ਉਹਨੂੰ ਗੱਲ ਕਰਨੀ ਚਾਹੀਦੀ ਸੀਗੀ।
ਹੂੰ
ਇੰਟਰਨੈਸ਼ਨਲ ਲੈਵਲ ਤੇ ਉਹ ਬਾਕੀ ਦੇ ਦੇਸ਼ਾਂ ਦੇ ਪ੍ਰਧਾਨ ਮੰਤਰੀ ਨਾਲ ਗੱਲ ਕਰਦਾ ਕਿ ਇਹ ਗੱਲ ਬੜੀ ਗਲਤ ਕਰ ਰਿਹਾ। ਹੁਣ ਚਾਈਨਾ ਨਾਲ ਵੀ ਉਹਨੇ ਕੀਤਾ ਸੀ, ਕੈਨੇਡਾ ਨਾਲ ਵੀ ਕੀਤਾ ਸੀ, ਉਹਨਾਂ ਦੇ ਸਮਾਨ ਦੇ ਉੱਪਰ ਡਿਊਟੀ ਵਧਾਤੀ ਸੀ, ਲੇਕਿਨ ਕੈਨੇਡਾ ਔਰ ਚਾਈਨਾ ਨੇ ਅੱਗੋਂ ਜਵਾਬ ਕੀ ਦਿੱਤਾ ਸੀ ਵੀ ਜਿਹੜਾ ਤੇਰਾ ਸਮਾਨ ਇੱਧਰ ਆਂਦਾ, ਅਸੀਂ ਉਹਦੇ ਤੇ ਵੀ ਡਿਊਟੀ ਵਧਾਵਾਂਗੇ।
ਹੂੰ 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 ਹੂੰ
ਉਹਨਾਂ ਨੇ ਵਧਾਤੀ।
ਹੂੰ
ਇਸ ਤਰੀਕੇ ਦਾ ਇੰਡੀਆ ਦੇ ਅਮਰੀਕਾ ਦਾ ਬੜਾ ਸਮਾਨ, ਅਮਰੀਕਾ ਬਹੁਤ ਚੀਜ਼ਾਂ ਇੱਥੇ ਭੇਜਦਾ ਹੋਣਾ ਜਾਂ ਅਮਰੀਕਾ ਨੂੰ ਬੜੇ ਕੰਮ ਸਾਡੇ ਹਿੰਦੁਸਤਾਨ ਨਾਲ ਪੈਂਦੇ ਆ।
ਹੂੰ
ਹਿੰਦੁਸਤਾਨ ਨੂੰ ਵੀ ਅੱਗੋਂ ਕਰਾਰਾ ਜਵਾਬ ਦੇਣਾ ਚਾਹੀਦਾ।
ਹੂੰ। ਅੱਛਾ, ਕਈ ਲੋਕ ਤਾਂ ਹੁਣ ਇਹ ਕਹਿੰਦੇ ਪਏ ਨੇ ਕਿ ਬਈ ਜਿਸ ਤਰੀਕੇ ਦੇ ਨਾਲ ਇਹ ਸਾਰਾ ਕੁਝ ਜਿਹੜਾ ਹੈਗਾ ਹੈ ਉਹ ਹੋਇਆ, ਇਸ ਦੇ ਪਿੱਛੇ ਇੱਕ ਵੱਡੀ ਚਾਲ ਜਿਹੜੀ ਹੈ ਉਹ ਨਜ਼ਰ ਆਉਂਦੀ ਹੈਗੀ ਹੈ। ਕਿਹੜੀ ਚਾਲ ਤੁਹਾਨੂੰ ਲੱਗਦਾ ਹੈ ਜੀ?
ਦੇਖੋ, ਇਹਦੇ ਵਿੱਚ ਚਾਲ ਤੇ ਕੋਈ ਨਹੀਂ, ਮੈਂ ਤਾਂ ਕਹਾਂਗਾ ਫਿਰਕਾ ਪ੍ਰਸਤ ਵਾਲੀ ਗੱਲ ਕੀਤੀ ਗਈ ਹੈ।
ਹੂੰ
ਪੰਜਾਬੀਆਂ ਦਾ ਮਾਣ ਜਿਹੜਾ ਉਹ ਘਟਾਇਆ ਗਿਆ। ਪੰਜਾਬ ਦੇ ਵਿੱਚ, ਗੁਰੂ ਦੀ ਨਗਰੀ ਦੇ ਵਿੱਚ ਉਹ ਜਹਾਜ਼ ਉਤਾਰਿਆ ਗਿਆ।
ਹੂੰ ਹੂੰ
ਜਿਹਨੇ ਬਹੁਤਾ ਸੀਗਾ ਦਿੱਲੀ ਉਤਾਰ ਲੈਂਦਾ ਜਾਂ ਕਿਧਰੇ ਗੁਜਰਾਤ ਦੇ ਬੱਚੇ ਸਾਡੇ ਤੋਂ ਵੀ ਵੱਧ ਸੀ, ਉੱਥੇ ਉਤਾਰਦਾ।
ਹੂੰ ਹੂੰ।
ਇਹਨੇ ਪੰਜਾਬ ਦੀ ਸ਼ਾਨ ਦੇ ਖਿਲਾਫ, ਪੰਜਾਬ ਨੂੰ ਬਰਬਾਦ ਕਰਨ ਵਾਸਤੇ ਜਾਂ ਪੰਜਾਬ ਨੂੰ ਨੀਚਾ ਉਠਾਉਣ ਵਾਸਤੇ ਪੰਜਾਬ ਦੇ ਵਿੱਚ ਜਹਾਜ਼ ਲੈ ਕੇ ਆਂਦਾ।
ਅੱਛਾ, ਤੁਹਾਨੂੰ ਨਹੀਂ ਲੱਗਦਾ ਕਿ ਕਾਂਗਰਸ ਨੂੰ ਆਵਾਜ਼ ਇਹ ਚੱਕਣੀ ਚਾਹੀਦੀ ਸੀ ਕਿ ਬਈ ਜਿਨ੍ਹਾਂ ਡੌਂਕਰਾਂ ਨੇ ਇਹ ਬੱਚੇ ਜਿਹੜੇ ਪੰਜਾਬ ਦੇ ਸੀਗੇ ਉਹਨਾਂ ਨੂੰ ਭੇਜਿਆ, ਜਿਨ੍ਹਾਂ ਏਜੰਟਾਂ ਨੇ ਗਲਤ ਤਰੀਕੇ ਨਾਲ ਇਹਨਾਂ ਬੱਚਿਆਂ ਨੂੰ ਭੇਜਿਆ, ਜੋ ਹਵਾਲੇ ਰਾਹੀਂ ਪੈਸਾ ਗਿਆ, ਉਹਨਾਂ ਉੱਪਰ ਜਲਦੀ ਕਾਰਵਾਈ ਹੋਣੀ ਚਾਹੀਦੀ ਹੈ, ਨਾ ਕਿ ਆਹ ਚੀਜ਼ਾਂ ਦੇ ਵਿੱਚ ਪੈਣਾ ਚਾਹੀਦਾ ਸੀ?
ਦੇਖੋ, ਜੇ ਕਿਸੇ ਨੇ ਕੋਈ ਗਲਤ ਤਰੀਕੇ ਦੇ ਨਾਲ ਭੇਜਿਆ, ਉਹਨਾਂ ਦੇ ਖਿਲਾਫ ਜ਼ਰੂਰ ਐਕਸ਼ਨ ਹੋਣਾ ਚਾਹੀਦਾ। ਮੈਂ ਫਿਰ ਇਹੀ ਗੱਲ ਕਰਦਾ ਕਿ ਜਦੋਂ ਬੱਚਾ ਬੇਰੋਜ਼ਗਾਰ ਹੋਊਗਾ, ਉਹ ਨੌਕਰੀ ਲੱਭਣ ਵਾਸਤੇ ਕੋਈ ਨਾ ਕੋਈ ਢੰਗ ਲੱਭਦਾ ਹੀ ਹੈ।
ਹੂੰ ਹੂੰ। 45 ਲੱਖ ਲਾ ਕੇ ਕੋਈ ਬੰਦਾ ਜਾ ਰਿਹਾ, ਉਹਨੂੰ ਲੋੜ ਹੀ ਨਹੀਂ ਹੈ।
ਮੈਂ ਤੇ ਕਿਹਾ ਕਿਸੇ ਨੇ ਆਪਣਾ ਮਕਾਨ ਵੇਚਿਆ, ਕਿਸੇ ਨੇ ਦੁਕਾਨ ਵੇਚੀ, ਉਹਨੇ ਕਿਹਾ ਵੀ ਇੱਥੇ ਕੰਮ ਨਹੀਂ ਮੈਨੂੰ ਮਿਲਦਾ, ਰੋਜ਼ਗਾਰ ਨਹੀਂ ਮਿਲਦਾ, ਇਸ ਕਰਕੇ ਉਹ ਬਾਹਰ ਗਿਆ।
ਹੂੰ ਹੂੰ
ਹੁਣ ਉਹ ਵਿਚਾਰੇ ਦਾ 45 ਲੱਖ ਵੀ ਗਿਆ, ਉਹਦਾ ਮਕਾਨ ਵੀ ਗਿਆ, ਉਹਦੀ ਦੁਕਾਨ ਵੀ ਗਿਆ, ਔਰ ਉਹ ਡਿਪਰੈਸ਼ਨ ਦੇ ਵਿੱਚ, ਜਿੰਨੇ ਵੀ ਬੱਚੇ ਆਏ ਸਾਰੇ ਡਿਪਰੈਸ਼ਨ ਦੇ, ਈਵਨ ਕਿ ਇੱਕ ਬੱਚਾ 24 ਘੰਟੇ ਘਰ ਵੀ ਨਹੀਂ ਪਹੁੰਚਿਆ।
ਹੂੰ।
ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋ ਗਏ।
ਠੀਕ ਹੈ, ਠੀਕ ਹੈ।
45 ਲੱਖ ਲਾ ਕੇ ਜਿਹੜਾ ਬਾਹਰ ਜਾ ਰਿਹਾ, ਜੇ 45 ਲੱਖ ਇੱਥੇ ਲਾ ਕੇ ਇੱਥੇ ਕੋਈ ਕੰਮ ਕਰੇਗਾ ਤਾਂ ਉਹਨੂੰ ਪਤਾ ਮੇਰਾ ਇੱਥੇ 45 ਲੱਖ ਡੁੱਬ ਜਾਣਾ। ਕੋਈ ਉਹਨੂੰ ਰੋਜ਼ਗਾਰ ਦਾ ਜਿਹੜਾ ਕੋਈ ਚਾਂਸ ਲੱਗਦਾ ਬਾਹਰ, ਤਾਂ ਹੀ ਅਗਲਾ 45 ਲੱਖ ਲਾ ਕੇ ਜਾ ਰਿਹਾ ਨਾ, ਇਦਾਂ ਤਾਂ ਨਹੀਂ ਜਾ ਰਿਹਾ ਨਾ। ਔਰ ਦੇਖੋ, 10-15 ਦਿਨ ਪਹਿਲਾਂ ਜੈ ਸ਼ੰਕਰ ਜੀ ਭਾਰਤ ਦੇ ਵਿਦੇਸ਼ ਮੰਤਰੀ ਜਿਹੜੇ ਜਾਂਦੇ ਆ ਉੱਥੇ, ਔਰ ਉਹ ਕਹਿ ਕੇ ਆਂਦੇ ਬਕਾਇਦਾ ਕਿ ਇਹਨਾਂ ਨੂੰ ਪੰਜਾਬੀਆਂ ਨੂੰ ਫੜ ਫੜ ਕੇ ਵਾਪਸ ਭੇਜਿਆ ਜਾਵੇ। ਔਰ ਜਦ ਕਿ ਉਹ ਪੰਜਾਬੀਆਂ ਦੇ ਨੁਕਸਾਨ ਦੇ ਚੱਕਰ ਦੇ ਵਿੱਚ ਪੂਰੇ ਭਾਰਤੀਆਂ ਦਾ ਨੁਕਸਾਨ ਹੋ ਰਿਹਾ। 33 ਬੰਦੇ ਗੁਜਰਾਤ ਦੇ ਨੇ, 30 ਪੰਜਾਬ ਦੇ ਨੇ ਤੇ 30 ਬੰਦੇ ਹਰਿਆਣੇ ਦੇ ਨੇ। ਨੁਕਸਾਨ ਤਾਂ ਪੂਰੇ ਭਾਰਤ ਦਾ ਹੋ ਰਿਹਾ ਔਰ ਭਾਰਤ ਦੀ ਬੇਇੱਜ਼ਤੀ ਹੋ ਰਹੀ, ਪੂਰੇ ਬੇਇੱਜ਼ਤੀ ਹੋ ਰਹੀ ਹੈ ਇਹ, ਉਹਨਾਂ ਦੀ ਸਾਖ ਨੂੰ ਧੱਕਾ ਲੱਗ ਰਿਹਾ ਇਹ।
ਪੂਰੇ ਵਰਲਡ ਲੈਵਲ ਤੇ ਤੁਸੀਂ ਦੇਖੋ, ਅੱਜ ਇੱਥੇ ਬੇਰੀ ਜੀ ਆਏ ਨੇ, ਭਾਈ ਸਾਹਿਬ ਸਾਡੇ ਅਸ਼ਵਨੀ ਜੰਗਰਾਲ ਜੀ ਆਏ ਨੇ, ਸੁਰਿੰਦਰ ਕੌਰ ਆਏ ਨੇ, ਸਾਰੇ ਜਿੰਨੇ ਲੀਡਰ ਆਏ ਨੇ, ਇਹਨਾਂ ਨੇ ਆ ਕੇ ਐਡਾ ਵੱਡਾ ਇਕੱਠ ਜੇ ਕੀਤਾ, ਪੂਰੇ ਭਾਰਤ ਦੇ ਸਾਰੇ ਸ਼ਹਿਰਾਂ ਦੇ ਵਿੱਚ ਇਹ ਮੁਜ਼ਾਹਰੇ ਹੋ ਰਹੇ ਨੇ। ਇਹ ਕਿੱਡੀ ਸ਼ਰਮਨਾਕ ਕੰਮ ਕੀਤੀ ਮੋਦੀ ਸਰਕਾਰ ਨੇ, ਕਿੰਨਾ ਸ਼ਰਮਨਾਕ ਕੰਮ ਕੀਤਾ ਇਹ ਕਿ ਤੁਸੀਂ ਆਪ ਜਾ ਕੇ ਵਿਦੇਸ਼ ਜਾ ਕੇ ਅਮਰੀਕਾ ਨੂੰ ਕਹਿੰਦੇ ਪਏ ਹੋ ਕਿ ਸਾਡੇ ਪੰਜਾਬੀਆਂ ਨੂੰ ਤੇ ਭਾਰਤੀਆਂ ਨੂੰ ਬਾਹਰ, ਇੱਥੇ ਤੁਸੀਂ ਕੋਈ ਰੋਜ਼ਗਾਰ ਨਹੀਂ ਦੇ ਰਹੇ ਤੇ ਬਾਹਰ ਜਾ ਕੇ ਉਹਨਾਂ ਨੂੰ ਕਹਿੰਦੇ ਪਏ ਹੋ ਤੇ ਇੰਡੀਅਨ ਲੋਕਾਂ ਨੂੰ ਤੁਸੀਂ ਵਾਪਸ ਭੇਜੋ। ਕਿੰਨੀ ਮਾੜੀ ਮਾੜੀ ਗੱਲ ਹੈ ਇਹਨਾਂ ਵਾਸਤੇ।
ਅੱਛਾ, ਹੁਣ ਨਰਿੰਦਰ ਮੋਦੀ ਹੋਰੀ ਦੁਬਾਰਾ ਅਮਰੀਕਾ ਵੀ ਜਾ ਰਹੇ ਨੇ, ਮੇਰੇ ਖਿਆਲ ਨਾਲ ਲੱਗਦਾ ਗੱਲਬਾਤ ਹੋਵੇਗੀ ਹੁਣ ਇਸ ਮੁੱਦੇ ਤੇ?
ਮੈਨੂੰ ਨਹੀਂ ਲੱਗਦਾ ਐਕਚੁਅਲੀ, ਕਿਉਂਕਿ ਦੇਖੋ ਤੁਸੀਂ ਪਿਛਲੀ ਟਾਈਮ ਦੇਖੋ, ਜਦੋਂ ਟਰੰਪ ਦੀ ਇਲੈਕਸ਼ਨ ਸੀਗੇ ਔਰ ਮੋਦੀ ਸਾਹਿਬ ਟਰੰਪ ਦੇ ਇਲੈਕਸ਼ਨ 'ਚ ਉਹਨਾਂ ਦੇ ਇਲੈਕਸ਼ਨ ਪ੍ਰਚਾਰ ਲਈ ਗਏ ਸੀਗੇ ਔਰ ਉਹਨਾਂ ਨੂੰ ਜ਼ੋਰ ਨਾਲ ਉੱਥੇ ਨਾਅਰਾ ਲਗਾਇਆ ਸੀਗਾ ਕਿ ਅਬ ਕੀ ਬਾਰ ਟਰੰਪ ਕੀ ਸਰਕਾਰ। ਉਹਦਾ ਹੀ ਨਤੀਜਾ ਹੈ ਕਿ ਅੱਜ ਸਾਡੇ ਦੇਸ਼ ਦੇ ਬੱਚੇ ਜਿਹੜੇ ਉਹ ਘਰ ਨੇ ਔਰ 45 45 ਲੱਖ ਰੁਪਇਆ ਲਾ ਕੇ ਕਰਜ਼ੇ ਦੇ ਵਿੱਚ ਉਹ ਘਰ ਆਏ ਨੇ। ਤੁਸੀਂ ਇੱਕ ਗੱਲ ਯਾਦ ਕਰੋ ਯੂਪੀਏ ਗਵਰਨਮੈਂਟ ਦੀ, ਉਸ ਟਾਈਮ ਤੇ ਅਮਰੀਕਨ ਸੇ ਸਾਡੀ ਕੋਈ ਆਪਣੇ ਅੰਬੈਸੀ ਦੇ ਕੋਈ ਕਰਮਚਾਰੀ ਸੀ, ਉਹਨਾਂ ਦੀ ਬੇਇੱਜ਼ਤੀ ਕੀਤੀ ਸੀ। ਔਰ ਉਸ ਟਾਈਮ ਤੇ ਯੂਪੀਏ ਗਵਰਨਮੈਂਟ ਦੇ ਵਿੱਚ ਜਦੋਂ ਕਾਂਗਰਸ ਸਰਕਾਰ ਸੀਗੀ, ਉਹਨਾਂ ਨੇ ਉਹਨਾਂ ਦੇ ਦਿੱਲੀ ਅੰਬੈਸੀ ਤੋਂ ਸਾਰੀ ਆਪਣੀ ਸੁਰੱਖਿਆ ਹਟਾ ਲਈ ਸੀਗੀ ਔਰ ਉਹ ਰੋਸ਼ ਸਰੂਪ ਉਹ ਐਂਡ ਤੇ ਅਮਰੀਕਾ ਨੂੰ ਇਸ ਲਈ ਮਾਫੀ ਮੰਗਣੀ ਪਈ ਸੀ ਔਰ ਇਸ ਖੇਦ ਕਰਨਾ ਪਿਆ ਸੀ ਇਸ ਗੱਲ ਤੇ। ਫਿਰ ਦੁਬਾਰਾ, ਕਿਉਂਕਿ ਸਰਕਾਰ ਜਿਹੜੀ ਉਹ ਮਜ਼ਬੂਤ ਹੁੰਦੀ ਹੈ, ਜਿਹੜਾ ਭਾਰਤ ਦੇ ਸਰਕਾਰ ਹੈ ਉਹ ਭਾਰਤ ਦਾ ਰਿਪਰੈਜ਼ੈਂਟ ਕਰਦੀ ਹੈ ਅੱਗੇ ਦੇਸ਼ਾਂ ਨੂੰ। ਜੇ ਅਸੀਂ ਇੱਦਾਂ ਕਮਜ਼ੋਰ ਨੀਤੀਆਂ ਰੱਖਾਂਗੇ, ਉਹ ਸਾਡੇ ਬੱਚੇ ਹੱਥਕੜੀਆਂ ਲਾ ਕੇ ਇੱਥੇ ਆਣਗੇ ਤੇ ਫਿਰ ਅਸੀਂ ਨਹੀਂ ਸੋਚਦੇ ਕਿ ਭਾਰਤ ਦਾ ਕਿਤੇ ਨਾਂ ਵਧੀਆ ਹੋ ਸਕਦਾ ਜੀ।
ਠੀਕ ਹੈ ਜੀ, ਬਿਲਕੁਲ। ਤਾਂ ਕਾਂਗਰਸੀ ਆਗੂ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈਗੀ ਹੈ, ਤਾਂ ਇਹਨਾਂ ਦਾ ਕਹਿਣਾ ਕਿ ਵੀ ਜਿਸ ਤਰੀਕੇ ਦੇ ਨਾਲ ਅੱਜ ਕੱਲ੍ਹ ਮਾਹੌਲ ਪ੍ਰੋਪਰ ਤਰੀਕੇ ਦੇ ਨਾਲ ਬਣਾਇਆ ਜਾ ਰਿਹਾ ਹੈ, ਉਹ ਸਰਾਸਰ ਗਲਤ ਹੈਗਾ ਹੈ। ਹਾਲਾਂਕਿ ਭਾਰਤ ਸਰਕਾਰ ਨੂੰ ਅਮਰੀਕਾ ਦੇ ਵਿਰੁੱਧ ਜਿਹੜਾ ਹੈਗਾ ਹੈ ਹੁਣ ਕਿਸੇ ਨਾ ਕਿਸੇ ਤਰੀਕੇ ਦੀ ਜੰਗ ਜ਼ਰੂਰ ਛੇੜਨੀ ਚਾਹੀਦੀ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.